ਸ਼ੁਰੂਆਤ ਕਰਦੇ ਹਾਂ ਇੱਕ ਐਸੇ ਮਾਮਲੇ ਤੋਂ ਜਿਸ ਮਾਮਲੇ ਨੇ ਕਹਿ ਲਓ ਕਿ ਸਾਰੀਆਂ ਸੁਰਖੀਆਂ ਨੂੰ ਪਿੱਛੇ ਹਟਾਇਆ ਹੋਇਆ ਹੈ। ਸਾਰੀਆਂ ਸੁਰਖੀਆਂ ਜਿਹੜੀਆਂ ਬਿਲਕੁਲ ਜਿਵੇਂ ਟਰਾਲੀ ਬੈਕ ਕਰਕੇ ਹਵੇਲੀ ਚਲਾ ਦਿੱਤੀ ਜਾਂਦੀ ਹੈ, ਇਸ ਤਰ੍ਹਾਂ ਸਾਰੀਆਂ ਖਬਰਾਂ ਨੂੰ ਉਹਨੇ ਬੈਕ ਕਰਕੇ ਪਰੇ ਮਾਰਿਆ ਵਾ। ਤਾਂ ਉਹ ਖਬਰ ਹੈ Kangana Ranaut ਦੀ ਗੱਲ੍ਹ ਤੇ ਜੋ ਥੱਪੜ ਰਸੀਦ ਹੋਇਆ ਹੈ। ਤਾਂ ਉਹਦੇ ਵਿੱਚ ਅੱਜ ਇੱਕ ਵੱਡੀ ਜਿਹੜੀ ਹੈ ਉਹ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਮੈਂ ਉਹਨਾਂ ਦੇ ਬ੍ਰਦਰ Sher Singh ਨਾਲ ਗੱਲ ਕਰਨੀ ਚਾਹੀ, ਉਹਨਾਂ ਦਾ ਨੰਬਰ ਵੀ ਮਿਲ ਗਿਆ ਸੀਗਾ, ਪਰ ਉਹਨਾਂ ਨੇ ਚੁੱਕਿਆ ਨਹੀਂ। ਕਿਤੇ ਹੋ ਸਕਦਾ ਮਸਰੂਫੀਅਤ ਹੋਵੇ ਉਹਨਾਂ ਦੀ, ਰੁਝੇਵਾਂ ਹੋਵੇ, ਗੱਲ ਨਹੀਂ ਹੋਈ। ਮੈਂ ਕੁਝ ਪੁੱਛਣਾ ਸੀਗਾ, ਕੁਝ ਸਵਾਲ ਸੀਗੇ ਮੇਰੇ ਜ਼ਿਹਨ ਦੇ ਵਿੱਚ, ਪਰ ਜਿਹੜੀ ਲੇਟੈਸਟ ਅਪਡੇਟ ਹੈ ਥੱਪੜ ਕਾਂਡ ਦੇ ਵਿੱਚ ਉਹ ਆਈਓ ਹੈ ਕਿ ਕੁਲਵਿੰਦਰ ਕੌਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ ਜਿਹੜੀਆਂ ਧਾਰਾ ਲਾਈਆਂ ਗਈਆਂ ਨੇ ਉਹ ਧਾਰਾ ਕੋਈ ਵੱਡੀਆਂ ਧਾਰਾ ਨਹੀਂ ਹੈ। ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਬੜੀਆਂ ਸਧਾਰਨ ਜ਼ਮਾਨਤਯੋਗ ਇਹ ਧਾਰਾ ਨੇ। ਕੋਈ ਵੀ ਧਾਰਾ ਐਸੀ ਨਹੀਂ ਹੈ ਜਿਹੜੀ ਗੈਰ ਜ਼ਮਾਨਤੀ ਹੋਵੇ ਜਾਂ ਨਹੀਂ ਜ਼ਮਾਨਤ ਦੇ ਯੋਗ ਨਾ ਹੋਵੇ। ਇਹਦਾ ਮਤਲਬ ਇਹ ਹੁੰਦਾ ਕਿ ਜੋ ਮਾਮਲਾ ਦਰਜ ਕੀਤਾ ਗਿਆ ਹੈ ਕਿ ਉਹ ਜ਼ਮਾਨਤ ਯੋਗ ਹੈ ਜਾਂ ਜ਼ਮਾਨਤ ਯੋਗ ਨਹੀਂ ਹੈ। ਜੇ ਜ਼ਮਾਨਤ ਯੋਗ ਹੁੰਦਾ ਤਾਂ ਥਾਣੇ ਦੇ ਵਿੱਚ ਹੀ ਜ਼ਮਾਨਤ ਜਿਹੜੀ ਆ ਉਹ ਭਰਵਾ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਜੇਲ੍ਹ ਜਾਣ ਦੀ ਨੌਬਤ ਨਹੀਂ ਆਉਂਦੀ। ਸੋ ਇਹ ਹੁੰਦਾ ਜ਼ਮਾਨਤ ਯੋਗ ਤੇ ਗੈਰ ਜ਼ਮਾਨਤ ਯੋਗ ਕ੍ਰਾਈਮ ਦਾ ਫਰਕ ਆ। ਇਹ ਤਾਂ ਸਾਫ਼ ਹੈ ਕਿ Kulwinder Kaur ਤੇ ਪਰਚਾ ਦਰਜ ਹੋਇਆ, ਪਰ ਪਰਚਾ ਜਿਹੜਾ ਦਰਜ ਹੋਇਆ ਉਹ ਧਾਰਾ ਤਿੰਨ ਸੌ ਤੇਈ ਦੇ ਤਹਿਤ ਆ। ਆਪਾਂ ਅਕਸਰ ਪਿੰਡਾਂ ਦੇ ਵਿੱਚ ਵੀ ਛੋਟੇ-ਮੋਟੇ ਲੜਾਈ ਝਗੜਿਆਂ 'ਚ ਦੇਖਦੇ ਆ ਨਾ ਕਿ ਆਪਾਂ ਕਹਿੰਦੇ ਹਾਂ ਤੇਈ ਚੌਵੀ ਬਣੀ ਆ, ਤੇਈ ਚੌਵੀ ਬਣੀ ਆ, ਤਾਂ ਦਰਅਸਲ ਉਹ ਤਿੰਨ ਸੌ ਤੇਈ ਤਿੰਨ ਸੌ ਚੌਵੀ ਹੁੰਦੀ ਆ ਤੇ ਆਪਾਂ ਕਹਿ ਦਿੰਦੇ ਤੇਈ ਚੌਵੀ ਬਣੀ ਆ, ਛੱਬੀ ਬਣੀ ਆ, ਪੱਚੀ ਬਣੀ ਆ, ਉਹ ਸਾਰੀਆਂ ਇਸ ਤਰ੍ਹਾਂ ਦੀਆਂ ਹੀ ਧਾਰਾ ਨੇ। ਤਾਂ ਇਹਦਾ ਮਤਲਬ ਇਹ ਆ ਕਿ ਜੋ ਪਰਚਾ ਕੱਟਿਆ ਗਿਆ ਉਹ ਸਰੀਰਕ ਹਾਨੀ ਹੁੰਦੀ ਹੈ ਇੱਕ ਤਰ੍ਹਾਂ ਨਾਲ। ਕੋਈ ਕਿਸੇ ਦੇ ਸਰੀਰ ਤੇ ਆਪਾਂ ਕੋਈ ਵਾਰ ਕਰਦੇ ਹਾਂ, ਕੋਈ ਸ਼ਾਰਪ ਹੁੰਦਾ ਹੈ, ਕੋਈ ਇੱਦਾਂ ਫਿਜ਼ੀਕਲੀ ਕਿਸੇ ਨੂੰ ਆਪਾਂ ਹਿੱਟ ਕਰਦੇ ਹਾਂ, ਤਾਂ ਉਹਦੇ ਵਿੱਚ ਹੀ ਆਉਂਦੀਆਂ ਨੇ ਇਹ ਧਾਰਾ, ਤੇਈ ਹੋਵੇ, ਚੌਵੀ ਹੋਵੇ, ਪੱਚੀ, ਛੱਬੀ ਜੋ ਵੀ ਆਉਂਦੀ ਹੈ। ਤਾਂ ਖੈਰ ਮਾਮਲਾ ਦਰਜ ਹੋਇਆ ਤੇ ਉੱਧਰੋਂ ਜਿਹੜੇ CISF ਦੇ ਇੱਕ ਅਫੀਸ਼ੀਅਲ ਆ, ਸ਼ਾਇਦ ਡੀ I ਜੀ ਸੀਗੇ, ਉਹ ਕਹਿ ਰਹੇ ਆ ਜੀ ਕਿ ਹੁਣ ਅਫਸੋਸ ਹੈ Kulwinder Kaur ਨੂੰ, ਉਹਨਾਂ ਨੇ ਮਤਲਬ ਕਿ ਰਿਅਲਾਈਜ਼ ਕੀਤਾ ਕਿ ਉਹਨਾਂ ਤੋਂ ਗਲਤੀ ਹੋ ਗਈ ਤੇ ਉਹ ਮਾਫੀ ਮੰਗ ਰਹੇ ਆ। ਹੁਣ ਇਹ ਦੇਖੋ ਹੋ ਸਕਦਾ ਆਪਾਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ ਕਿ ਕੋਈ ਜ਼ਿੰਮੇਵਾਰ ਅਫਸਰ ਇਹ ਗੱਲ ਕਹਿ ਰਿਹਾ ਹੈ, ਤਾਂ ਹੋ ਸਕਦਾ Kulwinder Kaur ਨੇ ਅਹਿਸਾਸ ਕੀਤਾ ਹੋਵੇ, ਪਰ ਉਹ ਜਿਵੇਂ ਹੀ ਬਾਹਰ ਆਏਗੀ ਫੇਰ ਹੀ ਪਤਾ ਲੱਗੇਗਾ। ਹਾਲਾਂਕਿ ਮੈਂ ਦੇਖਿਆ ਬਹੁਤ ਸਾਰੇ ਲੋਕ ਜਿਹੜੇ ਆ, ਕਮਾਲ ਦੀ ਗੱਲ ਹੈ ਕਿ ਫੇਕ ਆਡੀਓ ਰਿਕਾਰਡਿੰਗ ਪਾ ਕੇ ਕੁਲਵਿੰਦਰ ਕੌਰ ਦੀ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਏ ਆਈ ਤੇ ਬਣ ਜਾਂਦੀ ਹੈ, ਕਿ ਕੁਲਵਿੰਦਰ ਕੌਰ ਦੇ ਨਾਲ ਗੱਲ ਹੋ ਗਈ ਆ ਜੀ, ਫਲਾਂ ਹੋ ਗਿਆ, ਢਮਕਾ ਹੋ ਗਿਆ। ਕੋਈ ਕਹਿੰਦਾ ਉਹਨੂੰ ਵਿਧਾਨ ਸਭਾ ਦਾ ਮੈਂਬਰ ਬਣਾ ਦੇਣਾ ਚਾਹੀਦਾ ਹੈ, ਕੋਈ ਕੁਝ ਕੋਈ ਕੁਛ। ਡਡਲਾਨੀ ਨੇ ਕਿਹਾ ਕਿ ਮੈਂ ਜਵਾਬ ਦੇਵਾਂਗਾ, ਉਹਦੀ ਬੜੀ ਖਿਚਾਈ ਹੋ ਰਹੀ ਹੈ। ਮੇਜਰ ਆਰੀਆ ਵਰਗੇ, Kangana Ranaut ਹਾਲੇ ਵੀ ਜ਼ਹਿਰ ਉਗਲ ਰਹੀ ਹੈ। ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਜ਼ਿਆਦਾ ਨਫ਼ਰਤ ਨਹੀਂ ਕਰਨੀ ਚਾਹੀਦੀ। ਚਲੋ ਅਸੀਂ ਵੀ ਮੰਨਦੇ ਹਾਂ ਕਿ ਥੱਪੜੋ ਥੱਪੜੀ ਹੋਣਾ, ਕਿਸੇ ਨੂੰ ਸਰੀਰਕ ਨੁਕਸਾਨ ਪਹੁੰਚਾਉਣਾ, ਇੱਥੋਂ ਤੱਕ ਨੌਬਤ ਨਹੀਂ ਆਉਣੀ ਚਾਹੀਦੀ। ਪਰ ਦੋਵਾਂ ਭੈਣਾਂ ਨੇ ਜੋ ਕੱਲ੍ਹ ਦਾ ਫੇਰ ਬਕਾ ਬਕਣਾ ਸ਼ੁਰੂ ਕੀਤਾ, ਉਹ ਮੇਰੇ ਖਿਆਲ ਦੇ ਨਾਲ ਸੋਭਦਾ ਨਹੀਂ ਹੈ। ਉਹਨਾਂ ਨੂੰ ਖਿਝ ਹੈ, ਪਤਾ ਨਹੀਂ ਕਾਹਦੀ ਖਿਝ ਹੈ, ਮੈਨੂੰ ਤੇ ਸਮਝ ਨਹੀਂ ਆਉਂਦੀ। ਇੱਕੋ ਸ਼ਬਦ ਆ ਉਹਨਾਂ ਦੇ ਕੋਲ, ਖਾਲਿਸਤਾਨੀ। ਪਰ ਕੌਣ ਸਮਝਾਵੇ ਇਹਨਾਂ ਨੂੰ ਕਿ ਯਾਰ ਖਾਲਿਸਤਾਨੀ ਤੁਹਾਡੀ ਆਰਮੀ ਤੱਕ ਨੇ। ਤੇ ਦੂਜੀ ਗੱਲ ਇਹ ਹੈ ਕਿ ਜੇ ਉਹ ਖਾਲਿਸਤਾਨੀ ਹੈ ਜਾਂ ਖਾਲਿਸਤਾਨ ਦਾ ਕਿ ਇਹ ਸਾਰਾ ਕੁਝ ਕੀਤਾ ਕਰਾਇਆ ਵਾ ਖਾਲਿਸਤਾਨੀਆਂ ਦਾ, ਤੇ ਫਿਰ ਤੁਹਾਡੀ ਪੁਲਿਸ ਨੇ ਪਰਚਾ ਕਿਉਂ ਨਹੀਂ ਦਰਜ ਕੀਤਾ? ਪੁਲਿਸ ਤੇ ਇੰਡੀਆ ਦੀ ਹੈ ਨਾ, ਪੁਲਿਸ ਤੇ ਇੰਡੀਆ ਦੀ ਹੈ, ਫਿਰ ਪੁਲਿਸ ਨੂੰ ਪੁੱਛੋ, ਤੁਸੀਂ ਮੈਂਬਰ ਪਾਰਲੀਮੈਂਟ ਹੋ। ਤਾਂ ਨਫ਼ਰਤ ਦੀ ਜਿਹੜੀ ਖੇਤੀ ਆ ਉਹ ਕਰਨੀ ਛੱਡ ਦੇਣੀ ਚਾਹੀਦੀ ਆ। ਹੋਰ ਬਹੁਤ ਸਾਰੀਆਂ ਖੇਤੀਆਂ, ਮੁਹੱਬਤ ਦੀ ਦੁਕਾਨ ਖੋਲ੍ਹ ਲਓ, ਠੀਕ ਹੈ ਨਾ, ਹੋਰ ਕਿੱਤਾ ਕਰ ਲਓ। ਨਫ਼ਰਤ, ਐਮਪੀ ਬਣ ਗਏ, ਹੋਰ ਬੀਬੀ ਜੀ ਇਸ ਤੋਂ ਵੱਧ ਤੁਸੀਂ ਕੀ ਬਣਨਾ ਹੈ? ਜੋ ਬਣਨਾ ਸੀ ਬਣ ਗਏ, ਐਕਟਰਸ ਬਣ ਗਏ ਜ਼ਿੰਦਗੀ 'ਚ, ਵਧੀਆ ਤੁਹਾਡੀ ਐਕਟਿੰਗ ਆ। ਤਨੂ ਵੈਡਸ ਮਨੂ ਮੈਂ ਦੇਖੀ ਮੂਵੀ, ਮੈਨੂੰ ਬਹੁਤ ਬਹੁਤ ਅੱਛੀ ਲੱਗੀ ਐਕਟਿੰਗ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਜਿੱਥੇ ਜਾਣਾ ਸੀ ਚਲੇ ਗਏ, ਚਲੋ ਫਿਲਮਾਂ ਫਲੋਪ ਹੋਈਆਂ, ਐਮਪੀ ਬਣ ਗਏ। ਹੋ ਸਕਦਾ ਕੱਲ੍ਹ ਨੂੰ ਮੋਦੀ ਸਾਹਿਬ ਸਿਮਰਤੀ ਇਰਾਨੀ ਦੀ ਜਗ੍ਹਾ ਤੁਹਾਨੂੰ ਵਜ਼ਾਰਤ ਦੇ ਵਿੱਚ ਵੀ ਲੈ ਲੈਣ। ਤਾਂ ਪਿਆਰ ਕਰੋ, ਲੋਕਾਂ ਨੂੰ ਮੁਹੱਬਤ ਦੇ ਨਾਲ ਜੋੜੋ। ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜੋ ਤੁਸੀਂ ਬਕਾ ਦੇ ਰੂਪ ਦੇ ਵਿੱਚ ਬਕ ਰਹੀਆਂ ਉਹ ਦੋਵੇਂ ਭੈਣਾਂ, ਮੇਰੇ ਖਿਆਲ ਦੇ ਨਾਲ ਇਹ ਠੀਕ ਨਹੀਂ ਹੈ, ਠੀਕ ਨਹੀਂ ਹੈ। ਤੇ ਦੂਜੀ ਗੱਲ, ਮੈਂ ਕੱਲ੍ਹ ਵੀ ਇੱਕ ਗੱਲ ਚੁੱਕੀ ਸੀ, ਅੱਜ ਵੀ ਫੇਰ ਚੁੱਕੂੰਗਾ ਕਿ ਜੇ ਮਾਮਲਾ ਕੁਲਵਿੰਦਰ ਕੌਰ ਤੇ ਦਰਜ ਹੋ ਗਿਆ ਤਾਂ ਪਹਿਲੀ ਤੇ ਗੱਲ ਇਹ ਆ ਕਿ ਜੋ ਦੂਸਰੇ ਪੱਖ ਦੀ ਕਹਾਣੀ ਹੈ ਕਿ ਮਸਲਾ ਜਿਹੜਾ ਹੈ ਉਹ ਡਿਊਟੀ ਨਿਭਾਉਣ ਤੋਂ ਹੀ ਹੋਇਆ ਸ਼ੁਰੂ, ਕਿ Kangana Ranaut ਨੂੰ ਫੋਨ ਦੇਣ ਵਾਸਤੇ ਕਿਹਾ ਸੀਗਾ, ਜਿਹਦੇ ਤੋਂ ਇਨਕਾਰ ਕੀਤਾ ਬੀਬੀ ਕੰਗਣਾ ਨੇ, ਤੇ ਫਿਰ ਉਹਨੇ ਕੁਝ ਗਲਤ ਬੋਲਿਆ ਕਥਿਤ ਤੌਰ ਤੇ, ਤੇ ਦੱਸਦੇ ਆ ਕਿ ਫਿਰ ਇੱਥੋਂ ਤੱਕ ਨੌਬਤ ਆਈ ਆ। ਤਾਂ ਉਹਦੀ ਵੀ ਜਾਂਚ ਪੜਤਾਲ ਹੋਣੀ ਚਾਹੀਦੀ ਆ। ਔਰ ਜੋ ਇੱਕ ਮੈਂ ਕੱਲ੍ਹ ਦਾ ਮੁੱਦਾ ਚੁੱਕ ਰਿਹਾ ਵਾਂ ਕਿ ਇੱਕ ਜਿਹੜਾ ਹਿਮਾਚਲੀ ਟੋਪੀ ਵਾਲਾ, ਜਿਹੜਾ ਬਿਲਕੁਲ ਬੀਬੀ ਦੇ ਨਾਲ ਹੀ ਚਿਪਕਿਆ ਰਹਿੰਦਾ ਜੱਤੋਂ ਪੈਰ, ਮੈਨੂੰ ਨਹੀਂ ਪਤਾ ਕੌਣ ਆ, ਬੀਬੀ ਦਾ ਭਰਾ ਆ, ਮੈਨੇਜਰ ਆ, ਕੌਣ ਆ।
ਤਾਂ ਉਸਨੇ ਵੀ ਉੱਥੇ ਉਸੇ ਹੀ ਘਟਨਾਕ੍ਰਮ ਦੇ ਦੌਰਾਨ ਇੱਕ ਕੁੜੀ ਦੇ ਥੱਪੜ ਮਾਰਿਆ। ਉਹ ਕੁੜੀ ਕੌਣ ਹੈ? ਇਹਨਾਂ ਦੇ ਸਟਾਫ ਦੀ ਹੈ, ਟੀਮ ਦੀ ਹੈ, ਮੈਨੂੰ ਨਹੀਂ ਪਤਾ, ਕਿਉਂਕਿ ਸਟਾਫ ਬਹੁਤ ਵੱਡਾ ਹੁੰਦਾ ਹੈ। ਕਿਸੇ ਵੀ ਸਟਾਰ ਦੇ ਨਾਲ, ਕਿਸੇ ਵੀ ਐਕਟਰਸ ਦੇ ਨਾਲ ਕੋਈ ਬੀਬੀ ਮੇਕਅਪ ਵਾਲੀ ਹੁੰਦੀ ਆ, ਕੋਈ ਹੇਅਰ ਡਰੈਸਰ ਹੁੰਦੀ ਆ, ਕੋਈ ਕੁਝ ਕੋਈ ਕੁਝ। ਸੋ ਮੈਂ ਦੇਖਿਆ, ਕਿਉਂਕਿ ਮੈਂ ਥੋੜ੍ਹਾ ਜਿਹਾ ਕਹਿ ਲਓ ਕਿ ਫਿਲਮ ਇੰਡਸਟਰੀ 'ਚ ਵੀ ਰਹਿ ਕੇ ਆਇਆ, ਥੋੜ੍ਹਾ ਸਮਾਂ ਇਹਨਾਂ 'ਚ ਵਿਚਰ ਕੇ ਆਇਆ ਕਿ ਇਹਨਾਂ ਦਾ ਸਟਾਫ ਹੁੰਦਾ, ਇਹਨਾਂ ਦੀ ਟੀਮ ਹੁੰਦੀ ਆ। ਤਾਂ ਉਹ ਕੌਣ ਆ ਹਿਮਾਚਲੀ ਟੋਪੀ ਵਾਲਾ ਜਿਸ ਨੇ ਉਸ ਲੜਕੀ ਦੇ ਥੱਪੜ ਮਾਰਿਆ? ਤਾਂ ਮੈਂ ਉਹ ਵੀਡੀਓ ਵੀ ਸਬੂਤ ਵਜੋਂ ਸੇਵ ਕਰਕੇ ਰੱਖੀ ਆ। ਤਾਂ ਯਾਨੀ ਥੱਪੜ ਤਾਂ ਥੱਪੜ ਹੈ ਨਾ, ਫਿਰ ਉਹ ਹਿਮਾਚਲੀ ਟੋਪੀ ਵਾਲੇ ਨੂੰ ਕਿਉਂ ਨਹੀਂ ਨਾਮਜ਼ਦ ਕੀਤਾ ਗਿਆ? ਉਸਨੇ ਵੀ ਤਾਂ ਪਬਲਿਕਲੀ ਇੱਕ ਲੜਕੀ ਨੂੰ ਥੱਪੜ ਮਾਰਿਆ, ਜ਼ਲੀਲ ਕੀਤਾ ਹੈ। ਸੋ ਉਹਦੇ ਤੇ ਕਾਰਵਾਈ ਕਦੋਂ ਹੋਏਗੀ? ਤਾਂ ਕੀ Kangana Ranaut ਨੂੰ ਹੁਣ ਤੱਕ ਉਸ ਥੱਪੜ ਦੀ ਗੂੰਜ ਸੁਣਾਈ ਨਹੀਂ ਦਿੱਤੀ ਜੋ ਉਹਦੇ ਕੋਲ, ਬਿਲਕੁਲ ਉਹਦੇ ਕੋਲ ਉਹਦੀ ਬੈਕ ਸਾਈਡ ਹਿਮਾਚਲੀ ਟੋਪੀ ਵਾਲਾ ਜਿਹੜਾ ਪਹਾੜੀ ਟੋਪੀ ਵਾਲਾ ਉਹ ਮਾਰ ਰਿਹਾ? ਬਾਅਦ ਚ ਜਦੋਂ Kangana Ranaut ਦਿੱਲੀ ਜਾਂਦੀ ਹੈ, Kangana Ranaut ਜਦੋਂ ਦਿੱਲੀ ਜਾਂਦੀ ਹੈ ਤਾਂ ਫਿਰ ਉੱਥੇ ਵੀ ਉਹ ਹਿਮਾਚਲੀ ਟੋਪੀ ਵਾਲਾ ਬਿਲਕੁਲ Kangana Ranaut ਦੇ ਪਿੱਛੇ ਖਲੋਤਾ ਹੈ। ਤਾਂ ਉਹ ਕੌਣ ਹੈ? ਉਹ ਉਹਦੇ ਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ। ਉਸਨੇ ਕਿਉਂ ਇੱਕ ਕੁੜੀ ਨੂੰ ਕਿਉਂ ਇੱਕ ਕੁੜੀ ਨੂੰ ਥੱਪੜ ਮਾਰਿਆ? ਸਿਮਰਨਜੀਤ ਕਹਿ ਰਹੇ ਨੇ ਕਿ ਉਹ ਲੜਕੀ ਇਹਦੇ ਸਟਾਫ ਦੀ ਹੈ। ਬਿਲਕੁਲ ਸਿਮਰਨਜੀਤ ਜੀ, ਮੈਂ ਇਹੀ ਮੁੱਦਾ ਚੁੱਕ ਰਿਹਾ। ਬਿਲਕੁਲ ਸਿਮਰਨਜੀਤ ਜੀ, ਮੈਂ ਇਹੋ ਗੱਲ ਕਹਿ ਰਿਹਾ ਕੱਲ੍ਹ ਦੀ ਕਿ ਉਹ ਕੁੜੀ ਜਿਹੜੀ ਆ ਜਿਹਦੇ ਕਾਲੇ ਲੀੜੇ ਪਾਏ ਹੋਏ ਨੇ, ਜੋ ਇਹਨਾਂ ਦੇ ਸਟਾਫ ਦੀ ਲੱਗਦੀ ਆ, ਹੋ ਸਕਦਾ ਮੇਕਅਪ ਆਰਟਿਸਟ ਹੋਵੇ ਜਾਂ ਕੁਝ ਵੀ ਹੋਵੇ, ਤਾਂ ਉਹ ਕੁੜੀ ਦੇ ਜੋ ਥੱਪੜ ਮਾਰਨ ਵਾਲਾ ਹੈ ਉਹ ਸ਼ਾਇਦ ਇਹਨਾਂ ਦਾ ਮੈਨੇਜਰ ਹੈ ਜਾਂ ਕੋਈ ਓ ਐਸ ਡੀ ਹੈ, ਮੈਨੂੰ ਨਹੀਂ ਪਤਾ, I don't know. ਤਾਂ ਉਹਦੇ ਤੇ ਵੀ ਤਾਂ ਕਾਰਵਾਈ ਜਿਹੜੀ ਹੈ ਉਹ ਬਣਦੀ ਆ ਨਾ। ਫਿਰ ਥੱਪੜ ਦਾ ਥੱਪੜ ਦਾ ਤਿੰਨ ਸੌ ਤੇਈ ਨਾਲ ਤਿੰਨ ਸੌ ਤੇਈ ਨਾਲ ਬਰਾਬਰ ਮਾਮਲਾ ਹੋ ਜਾਣਾ ਚਾਹੀਦਾ, ਫਿਰ ਉਹਦੇ ਤੇ ਵੀ ਤਿੰਨ ਸੌ ਤੇਈ ਦਾ ਪਰਚਾ ਦਰਜ ਕਰਨਾ ਚਾਹੀਦਾ ਆ। ਦੂਜੀ ਗੱਲ ਕਿ ਇਸ ਗੱਲ ਦਾ ਨਿਤਾਰਾ ਹੋਣਾ ਚਾਹੀਦਾ ਆ ਕਿ ਕੀ Kangana Ranaut ਨੇ ਜੋ ਪ੍ਰੋਟੋਕਾਲ ਸੀ ਉਹਦੇ ਮੁਤਾਬਕ ਆਪਣਾ ਫੋਨ ਸਿਕਿਉਰਿਟੀ ਜੋ ਸੀ ਜਿਹਦੇ ਵਿੱਚ ਬੀਬੀ Kulwinder Kaur ਜੀ ਤੈਨਾਤ ਸੀਗੇ, ਕੀ ਫੋਨ ਦੇਣ ਤੋਂ ਇਨਕਾਰ ਕੀਤਾ ਸੀ? ਕਿਉਂਕਿ Kangana Ranaut ਦਾ ਹੁਣ ਤੱਕ ਦਾ ਨਿੱਜੀ ਜੀਵਨ ਜਿੰਨਾ ਕੁ ਪਬਲਿਕ ਦੇ ਵਿੱਚ ਆ, ਇਹ ਬੀਬੀ ਜੀ ਬੇਹੱਦ ਬਦਤਮੀਜ਼ ਨੇ। ਇਹ ਬੀਬੀ ਜੀ ਬੇਹੱਦ, ਜਿਵੇਂ ਆਪਾਂ ਪੰਜਾਬੀ ਚ ਕਹਿ ਦਿੰਦੇ ਹਾਂ ਨਾ ਕਿ ਫਲਾਣਾ ਬੜਾ ਆਕੜਿਆ ਬੰਦਾ ਹੈ। ਵੈਸੇ ਆਕੜ ਮੁਰਦਿਆਂ 'ਚ ਹੁੰਦੀ ਹੈ, ਜਿਉਂਦੇ ਬੰਦੇ ਲਿਫ ਜਾਇਆ ਕਰਦੇ ਹੁੰਦੇ ਆ।
ਤਾਂ ਇਹ ਜਿਹੜਾ ਮਸਲਾ ਹੈ ਨਾ, ਇਹਦੇ ਤੇ ਵੀ ਗੱਲ ਹੋਣੀ ਚਾਹੀਦੀ ਆ ਕਿ ਕੀ Kangana Ranaut ਨੇ ਕਿਸੇ ਦੀ ਡਿਊਟੀ 'ਚ ਪਹਿਲਾਂ ਵਿਘਨ ਪਾਇਆ? ਇਹ ਇਹ ਜ਼ਰੂਰ ਗੱਲਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ। ਇਹ ਇਹਨਾਂ ਗੱਲਾਂ ਤੇ ਜਿਹੜਾ ਹੈ ਉਹ ਬਿਲਕੁਲ ਮੈਂ ਕਹਿੰਦਾ ਕਿ ਸਪਸ਼ਟੀਕਰਨ ਆਉਣਾ ਚਾਹੀਦਾ ਹੈ। ਯੰਗ ਮੈਨ ਕਹਿ ਰਿਹਾ ਕਿ ਉਹ ਬੰਦਾ ਮੈਨੇਜਰ ਲੱਗਦਾ ਹੈ ਜੀ। ਬਿਲਕੁਲ, ਮੈਂ ਵੀ ਦੇਖ ਰਿਹਾ, ਮੈਂ ਚੰਗੀ ਤਰ੍ਹਾਂ ਦੇਖਿਆ ਹੋਇਆ ਜੀ ਇਹਨਾਂ ਆਰਟਿਸਟ ਲੋਕਾਂ ਨੂੰ, ਵੀਆਈਪੀ ਲੋਕਾਂ ਦੇ ਵਿੱਚ ਤੇ ਰਹੇ ਹੀ ਹਾਂ, ਬਹੁਤ ਸਾਰੇ ਲੀਡਰਾਂ ਨੂੰ ਦੇਖਿਆ, ਨੇੜਿਓਂ ਦੇਖਿਆ, ਵਿਚਰੇ ਹਾਂ। ਤਾਂ ਮੈਨੂੰ ਪਹਿਲੀ ਸੱਟੇ ਹੀ ਜਾਪਿਆ ਸੀਗਾ ਕਿ ਉਹ ਬੰਦਾ ਇਹਦੇ ਸਟਾਫ ਦਾ ਆ, ਹਿਮਾਚਲੀ ਟੋਪੀ ਪਹਿਨੀ ਆ। ਸੋ ਉਹਦੇ ਤੇ ਵੀ ਮੇਰੇ ਖਿਆਲ ਦੇ ਨਾਲ ਪਰਚਾ ਜਿਹੜਾ ਹੋਣਾ ਚਾਹੀਦਾ ਸੀਗਾ। ਤੁਸੀਂ ਵੀ YouTube ਚੈਨਲਾਂ ਵਾਲੇ ਇੰਟਰਵਿਊ 'ਚ ਜਾਇਆ ਕਰੋ, ਜਿਵੇਂ ਸਾਰੇ ਕਰ ਰਹੇ ਹਨ ਹਿੰਦੀ ਦੇ ਵਿੱਚ। ਨਹੀਂ ਸਰ, ਆਪਾਂ ਨੂੰ ਕੋਈ ਸ਼ੌਂਕ ਨਹੀਂ, ਆਪਣਾ ਆਈ ਵਰਲਡ ਜਿੰਦਾਬਾਦ ਆ। ਤੇ ਜੇ ਕੋਈ ਚਾਹੇਗਾ ਤਾਂ ਕੋਈ ਗੱਲ ਨਹੀਂ, ਸਮਾਂ ਘੱਟ ਹੁੰਦਾ ਤਾਂ ਆਪਾਂ ਚਲੇ ਵੀ ਜਾਵਾਂਗੇ। ਆਪਾਂ ਆਪਦੀ ਗੱਲ ਨਿਰਸੰਕੋਚ ਰੱਖਦੇ ਹਾਂ ਜੀ, ਕੋਈ ਚੱਕਰ ਹੀ ਨਹੀਂ ਹੈ ਮੂਹਰੇ, ਚਾਹੇ ਕੋਈ ਵੀ ਬੈਠਾ ਹੋਵੇ। ਮੁੱਦਾ ਥੱਪੜ ਦਾ ਨਹੀਂ, ਹੁਣ ਖਾਲਿਸਤਾਨ ਹਿੰਦੂ ਸਿੱਖ ਦਾ ਬਣ ਗਿਆ। ਦੇਖੋ, ਇਹ ਇਹੀ ਗੱਲ ਅਸੀਂ ਡੇ ਵਨ ਤੋਂ ਕਹੀ ਸੀਗੀ ਕਿ ਮਸਲਾ ਜਿਹੜਾ ਹੈ ਨਾ, ਠੀਕ ਹੈ, ਸਾਡੇ ਬੰਦੇ ਇਸ ਪੱਖ ਤੋਂ ਨਹੀਂ ਸੋਚਦੇ। ਮੈਂ ਇਸ ਗੱਲ ਨੂੰ ਲੈ ਕੇ ਚੱਲਦਾ ਨਾਲ ਸਾਹਿਬ ਕਾਲੋਂ ਜੀ, ਕੋਈ ਚੱਲੇ ਨਾ ਚੱਲੇ, ਅਸੀਂ ਪਹਿਲੇ ਦਿਨ ਤੋਂ ਹੀ ਗੱਲ ਕਹੀ ਸੀ। ਹੁਣ ਮਾਮਲਾ ਜਾਂਚ ਪੜਤਾਲ ਤੋਂ ਹਟ ਕੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਿੰਦੂ ਸਿੱਖ ਦਾ ਬਣ ਰਿਹਾ, ਇਹ ਇਹ ਖਤਰਨਾਕ ਗੱਲ ਹੈ, ਇਹ ਮਾੜੀ ਗੱਲ ਹੈ, ਕਿਉਂਕਿ ਕੱਲ ਨੂੰ ਸਾਡੇ, ਮੈਂ ਜਿਵੇਂ ਅੱਗੇ ਕਿਹਾ ਸੀਗਾ ਕਿ ਫਰਜ਼ ਕਰੋ ਸਾਡੇ ਸਰਬਜੀਤ ਸਿੰਘ ਖਾਲਸਾ ਨੇ ਮੈਂਬਰ ਪਾਰਲੀਮੈਂਟ ਬਣੇ ਨੇ, ਉਹਨਾਂ ਦੇ ਪਿਤਾ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਮਾਰੀ ਸੀਗੀ, ਕਿਸੇ ਨੂੰ ਕੋਈ ਓਹਲਾ ਨਹੀਂ ਛੱਪਾ ਨਹੀਂ। ਬਹੁਤ ਵੱਡਾ ਕੰਮ ਹੁੰਦਾ ਕਿਸੇ ਪ੍ਰਧਾਨ ਮੰਤਰੀ ਨੂੰ ਮਾਰਨਾ, ਤੇ ਇਹ ਪਤਾ ਹੋਵੇ ਜਦੋਂ ਕਿ ਮੈਂ ਮਾਰ ਕੇ ਬਚਣਾ ਨਹੀਂ, ਇਹ ਕੋਈ ਮਾਮੂਲੀ ਗੱਲ ਨਹੀਂ। ਚਲੋ ਆਪਾਂ ਵਿਚਾਰਕ ਤੌਰ ਤੇ ਕਹਿ ਸਕਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਉਹ ਹਿੰਸਾ ਅਹਿੰਸਾ ਨਾਲ ਜੋੜ ਕੇ ਆਪਾਂ ਦੇਖੀਏ, ਪਰ ਕਿਸੇ ਪ੍ਰਧਾਨ ਮੰਤਰੀ ਨੂੰ ਮਾਰਨਾ ਛੋਟੀ ਗੱਲ ਨਹੀਂ ਹੈ। ਤਾਂ ਇਹ ਜੇ ਨਫ਼ਰਤ ਮੰਨ ਲਓ ਕੱਲ ਨੂੰ ਸਾਡੇ ਐਮਪੀ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਕੋਈ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਮਸਲਾ ਫਿਰ ਅਸੀਂ ਉਸੇ ਤਰ੍ਹਾਂ ਹੀ ਵੇਖਾਂਗੇ ਜਿਸ ਤਰ੍ਹਾਂ ਵੇਖਣ ਦੀ ਜ਼ਰੂਰਤ ਹੁੰਦੀ ਹੈ। ਪਰ ਇਹ ਮਾਮਲਾ ਮੇਰੇ ਖਿਆਲ ਦੇ ਨਾਲ ਇੱਕ ਚੀਜ਼ ਜਿਹੜੀ ਲੌਜੀਕਲੀ ਸੋਚਣ ਵਾਲੀ ਆ ਕਿ ਵੇਖੋ, ਜੇ ਉਸ ਬੀਬੀ ਨੇ Kangana Ranaut ਨੂੰ ਮਿੱਥ ਕੇ ਮਾਰਨਾ ਹੁੰਦਾ ਤਾਂ ਮਤਲਬ ਕਿ ਥੱਪੜ ਮਾਰਨਾ ਹੁੰਦਾ। Kangana Ranaut ਵੀਹ ਸੌ ਵੀਹ ਦੀ ਲੱਗੀ ਹੋਈ ਆ ਮੇਰੇ ਖਿਆਲ ਦੇ ਨਾਲ, ਪੰਜਾਬ ਨੂੰ, ਕਿਸਾਨੀ ਅੰਦੋਲਨ ਨੂੰ ਕ੍ਰਿਟੀਸਾਈਜ਼ ਵੀ ਨਹੀਂ ਕਹੂੰਗਾ, ਨਫ਼ਰਤ ਕਰਨੇ ਨੂੰ ਲੱਗੀ ਹੋਈ ਆ। ਮੈਨੂੰ ਇਹਨਾਂ ਸ਼ਬਦਾਂ ਨੂੰ ਵਰਤਣ 'ਚ ਕੋਈ ਝਿਜਕ ਨਹੀਂ ਹੈਗੀ।
ਤਾਂ ਇਸ ਬੀਬੀ ਦੀ, Kulwinder Kaur ਦੀ ਡਿਊਟੀ ਜਿਹੜੀ ਹੈ, ਜਿਵੇਂ ਇਹ ਕਹਿ ਰਹੀ ਹੈ ਕਿ ਖਾਲਿਸਤਾਨੀਆਂ ਦਾ ਸਟਾਈਲ ਹੈ ਪਿੱਛੋਂ ਮਾਰਨਾ, ਇਹ ਸਾਜ਼ਿਸ਼ਨ ਹੋਇਆ, ਹਰੇਕ ਕ੍ਰਾਈਮ ਕਰਨ ਵਾਲਾ ਕੋਈ ਨਾ ਕੋਈ ਕਾਰਨ ਦੱਸਦਾ ਹੈ, ਤਾਂ ਫਿਰ ਰੇਪ ਨੂੰ ਵੀ ਜਸਟੀਫਾਈ ਕਰ ਦਿੱਤਾ ਜਾਏਗਾ ਵਗੈਰਾ ਵਗੈਰਾ। ਗੱਲ ਇਹ ਆ ਕਿ ਤੁਸੀਂ ਵੇਖੋ ਨਾ ਕਿ ਉਹ ਬੀਬੀ Kulwinder Kaur ਉੱਥੇ C I S F C I S F ਦੇ ਜਵਾਨ ਵਜੋਂ ਏਅਰਪੋਰਟ ਤੇ ਬਹੁਤ ਲੰਮੇ ਸਮੇਂ ਤੋਂ ਤਾਇਨਾਤ ਆ। ਜੇ ਉਸਨੇ ਅਜਿਹਾ ਕਰਨਾ ਹੁੰਦਾ ਤਾਂ ਸ਼ਾਇਦ ਪਹਿਲਾਂ ਹੀ ਕਰ ਚੁੱਕੀ ਹੁੰਦੀ, ਕਿਉਂਕਿ Kangana Ranaut ਅਕਸਰ ਜਦੋਂ ਬੰਬੇ ਜਾਂਦੀ ਹੈ ਜਾਂ ਬੰਬੇ ਤੋਂ ਵਾਪਸ ਆਪਣੇ ਇੱਧਰ ਨੂੰ ਹਿਮਾਚਲ ਨੂੰ ਜਾਂਦੀ ਆ, ਤਾਂ ਉਹ ਚੰਡੀਗੜ੍ਹ ਹੀ ਉਤਰਦੀ ਚੜ੍ਹਦੀ ਆ, ਤਾਂ ਪਹਿਲਾਂ ਘਟਨਾ ਵੀ ਹੋ ਸਕਦੀ ਸੀ। ਇਸ ਪੱਖ ਤੋਂ ਵੀ ਸੋਚਣ ਦੀ ਲੋੜ ਆ। ਪਰ ਗੱਲ ਇਹ ਹੈ ਕਿ ਉਸ ਦਿਨ ਹੀ ਕਿਉਂ ਹੋਇਆ? ਤੇ ਦੂਜਾ ਸਵਾਲ ਇਹ ਆ ਕਿ Kangana Ranaut ਹੁਣ ਇਸ ਨੂੰ ਜਾਣਬੁੱਝ ਕੇ ਇੱਧਰ ਨੂੰ ਕਿਉਂ ਲਿਜਾ ਰਹੀ ਆ, ਜਦ ਕਿ ਉਸ ਨੂੰ ਵੀ ਪਤਾ ਹੈ ਕਿ ਉਹਨਾਂ ਦੇ ਵਿੱਚ ਜੇ ਕੋਈ ਤਲਖ਼ ਕਲਾਮੀ ਹੋਈ ਹੈ, ਦੋਨੇ ਜਾਣਦੇ ਆ, ਤੇ ਜੇ ਮੰਨ ਲਓ ਤਲਖ਼ ਕਲਾਮੀ ਨਹੀਂ ਵੀ ਹੋਈ ਤਾਂ ਉਹਦੇ ਵਿੱਚ ਮਾਮਲਾ ਦਰਜ ਹੋ ਗਿਆ Kulwinder Kaur ਤੇ। ਜੋ ਮਾਮਲਾ ਦਰਜ ਹੋਇਆ, ਤੁਸੀਂ ਉਹਦੇ ਤੇ ਖਲੋ ਜਾਵੋ। ਹੁਣ ਜਿਹੜਾ ਇਹ ਪਾਟਕ ਪਾਇਆ ਜਾ ਰਿਹਾ, ਤਾਂ ਇਹ ਪਾਟਕ ਜਿੱਦਾਂ ਕਹਿ ਲਈਏ ਕਿ ਜੋ ਇਹਨਾਂ ਦੀ ਸੋਚ ਹੁੰਦੀ ਹੈ, ਮੁਤੱਸਬੀ ਸੋਚ, ਤਾਂ ਕਮਿਊਨਲ ਸੋਚ ਜਿਹੜੀ ਹੈ ਕਿ ਉਹ ਉਹ ਹੁਣ ਕੰਮ ਕਰ ਰਹੀ ਹੈ, ਤੇ ਇੱਦਾਂ ਨਹੀਂ ਹੋਣਾ ਚਾਹੀਦਾ ਮੇਰੇ ਖਿਆਲ ਦੇ ਨਾਲ। ਜਿਸ ਪਾਸੇ ਨੂੰ ਕਹਾਣੀ ਤੋਰੀ ਜਾ ਰਹੀ ਆ, ਅਸਲ ਦੇ ਵਿੱਚ ਸੱਚਾਈ ਹੈ ਨਹੀਂ, ਆਪਾਂ ਨੂੰ ਵੀ ਪਤਾ ਹੈ ਅਸਲ ਦੇ ਵਿੱਚ ਉਹਦੇ 'ਚ ਕੋਈ ਸੱਚਾਈ ਹੈ ਨਹੀਂ। ਸੋ Kangana Ranaut ਨੂੰ ਦੁਬਾਰਾ ਵੀਡੀਓ ਵੇਖ ਕੇ ਇਹ ਫੈਸਲਾ ਕਰਨਾ ਚਾਹੀਦਾ ਹੈ ਕਿ ਜੋ ਹਿਮਾਚਲੀ ਨੇ, ਹਿਮਾਚਲੀ ਟੋਪੀ ਵਾਲੇ ਨੇ ਥੱਪੜ ਮਾਰਿਆ, ਕੀ ਉਹ ਇੱਕ ਔਰਤ ਦੇ ਨਹੀਂ ਵੱਜਿਆ? ਜੇ ਇੱਕ ਔਰਤ ਦੇ ਵੱਜਿਆ ਵਾ ਤਾਂ ਕੀ ਉਹ ਜ਼ੁਲਮ ਨਹੀਂ ਹੈ? ਕੀ ਜੇ ਉਹ ਜੁਰਮ ਹੈ ਤਾਂ ਮਾਮਲਾ ਦਰਜ ਨਹੀਂ ਹੋਣਾ ਚਾਹੀਦਾ? ਦੂਜੀ ਗੱਲ ਇਹ ਹੈ ਕਿ ਜੇ ਖਾਲਿਸਤਾਨੀ ਹੈ ਤਾਂ ਬਈ ਤੇਰੀ ਪੁਲਿਸ ਨੇ, ਕਿਉਂਕਿ ਹੁਣ ਤਾਂ ਤੁਹਾਡੀ ਪੁਲਿਸ ਆ ਨਾ, ਤੁਸੀਂ ਐਮਪੀ ਹੋ, ਤੁਹਾਡੀ ਸਰਕਾਰ ਆ ਸੈਂਟਰ 'ਚ, ਚੰਡੀਗੜ੍ਹ ਯੂਟੀ ਆ, ਕੇਂਦਰੀ ਮੰਤਰਾਲਾ ਜਿਹੜਾ ਗ੍ਰਹਿ ਮੰਤਰਾਲਾ ਸਾਰਿਆਂ ਦੇ ਤਹਿਤ ਹੈ ਸਾਰਾ ਵਗੈਰਾ ਵਗੈਰਾ, ਤਾਂ ਫਿਰ ਤੁਸੀਂ ਮਾਮਲਾ ਕਿਉਂ ਨਹੀਂ ਦਰਜ ਕੀਤਾ? ਤੋ ਬਸ ਇਹੀ ਹੈ, ਗਲਤ ਆ ਜਿਸ ਤਰੀਕੇ ਨਾਲ ਜੋੜਿਆ ਜਾ ਰਿਹਾ। ਵੈਸੇ ਸਾਡੇ ਬੰਦਿਆਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ। ਅਸੀਂ ਵੀ ਬਹੁਤ ਹੱਦ ਤੱਕ ਨਾ ਇੱਕ ਨੈਰੇਟਿਵ ਨੂੰ ਜਨਮ ਦਿੰਦੇ ਆ, ਬਹੁਤ ਹੱਦ ਤੱਕ ਅਸੀਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪ ਹੀ ਖੜੀਆਂ ਕਰ ਦਿੰਦੇ ਆ, ਮੌਕਾ ਦਿੰਦੇ ਆ ਅਸੀਂ। ਠੀਕ ਹੈ, ਅਸੀਂ ਜਿਹੜੀਆਂ ਚੀਜ਼ਾਂ ਸਵਾਲ ਦੇ ਰੂਪ ਦੇ ਵਿੱਚ ਚੁੱਕਣ ਵਾਲੀਆਂ ਚੁੱਕੀਏ, ਇਨਸਾਫ ਜਿੱਥੇ ਮੰਗਣ ਦੀ ਜ਼ਰੂਰਤ ਹੈ ਮੰਗੀਏ, ਜਿੱਥੇ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੁੰਦੀ ਹੈ, ਇਸ ਤਰ੍ਹਾਂ ਦਾ ਕਾਟਵਾਂ ਨੈਰੇਟਿਵ ਵੀ ਸਾਡੇ ਕੋਲ ਹੋਣਾ ਚਾਹੀਦਾ ਹੈ।